ਹਾਂਜੀ, ਜਿਹੜਾ ਮਿਲਖਾ ਸਿੰਘ ਅਵਾਰਡ ਹੈ, ਉਹ ਹਰ ਸਾਲ ਸਰਦਾਰ ਜੀਤੀ ਸਿੰਘ ਅਰਨੇਜਾ ਜ਼ਿਲ੍ਹਾ ਪੱਧਰੀ ਸਨਮਾਨਿਤ ਹਨ। ਆਪਣੇ ਪਿਤਾ ਜੀ ਸਰਦਾਰ ਰਣਜੀਤ ਸਿੰਘ ਅਰਨੇਜਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਦਿੱਤਾ ਜਾਵੇਗਾ। ਜ਼ੋਰਦਾਰ ਤਾੜੀਆਂ ਇਸ ਸ਼ਲਾਘਾਯੋਗ ਕਾਰਜ ਦੇ ਲਈ। ਸਵਰਗਵਾਸੀ ਸਰਦਾਰ ਰਣਜੀਤ ਸਿੰਘ ਅਰਨੇਜਾ ਜੀ ਬੈਡਮਿੰਟਨ ਦੇ ਖਿਡਾਰੀ ਸੀ ਅਤੇ ਐਗਰੀਕਲਚਰ ਅਫਸਰ ਸਨ। ਮਹਿਕਮੇ ਦੀਆਂ ਜਿਹੜੀਆਂ ਖੇਡਾਂ ਹੁੰਦੀਆਂ ਸਨ, ਨੈਸ਼ਨਲ ਲੈਵਲ ਤੱਕ ਉਹ ਖੇਡੇ ਹੋਏ ਹੈ, ਹੋਰਾਂ ਨੂੰ ਵੀ ਪ੍ਰੇਰਿਤ ਕੀਤਾ। ਕੋਚ ਦੇ ਰੂਪ ਵਿੱਚ ਵੀ ਸੇਵਾਵਾਂ ਨਿਭਾਈਆਂ ਔਰ ਉਹਨਾਂ ਦਾ ਮਹਿਕਮੇ ਦੇ ਜਿਹੜੀਆਂ ਖੇਡਾਂ ਹੁੰਦੀਆਂ ਸੀ, ਉਹਨਾਂ ਵਿੱਚ ਸ਼ਲਾਘਾਯੋਗ ਪਰਫਾਰਮੈਂਸ ਉਹਨਾਂ ਦੀ ਰਹੀ ਹੈਗੀ ਹੈ। ਔਰ ਆਪਣੀ ਪਿਤਾ ਜੀ ਦੀ ਮਿੱਠੀ ਯਾਦ ਦੇ ਵਿੱਚ ਹਰ ਸਾਲ ਮਿਲਖਾ ਸਿੰਘ ਸਨਮਾਨ ਹੈ, ਉਹ ਜੀਤੀ ਸਿੰਘ ਅਰਨੇਜਾ ਜੀ ਵੱਲੋਂ ਆਪਣੇ ਪਿਤਾ ਜੀ ਸਰਦਾਰ ਰਣਜੀਤ ਸਿੰਘ ਜੀ ਦੀ ਯਾਦ ਦੇ ਵਿੱਚ ਦਿੱਤਾ ਗਿਆ।